जय श्री राम दोस्तों जय श्री राम आज मैं एक तो वीडियो राही दसरया कि जेड़ा पंजाब ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੇ ਆਰਐਸਐਸ ਦੇ ਨੇਤਾ ਉਹਦੇ ਪੋਤੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕੀ ਕਸੂਰ ਸੀ ਉਸ ਨੌਜਵਾਨ ਦਾ 38 ਤੋਂ 40 ਸਾਲ ਨੌਜਵਾਨ ਦੀ ਉਮਰ ਹੈ ਕੀ ਕਸੂਰ ਸੀ ਉਹਦਾ ਕੀ ਉਹ ਇੱਥੇ ਜੱਥੇਬੰਦੀ ਨਾਲ ਰਲਿਆ ਕਿ ਉਹ ਤੇ ਹਿੰਦੂ ਜੱਥੇਬੰਦੀ ਆਗੂ ਦਾ ਪੋਤਾ ਸੀ ਇਹ ਕਸੂਰ ਸੀ ਉਹਦਾ ਪੰਜਾਬ ਦੇ ਵਿੱਚ ਖਾਲਿਸਤਾਨ ਲਹਿਰ ਨੂੰ ਸ਼ਰਯੰਮ ਜਿੰਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਟਾਰਗੇਟ ਕਿਲਿੰਗ ਪੰਜਾਬ ਦੇ ਵਿੱਚ ਹੋ ਰਹੀ ਹੈ ਟਾਰਗੇਟ ਕਿਲਿੰਗ ਹੋ ਰਹੀ ਹੈ ਇੱਕ ਸ਼ੇਰੀ ਪੰਜਾਬ ਦੇ ਨਾਂ ਦੀ ਜੱਥੇਬੰਦੀ ਹੈ ਉਹ ਸ਼ਰਯੰਮ ਇਹਨੂੰ ਪ੍ਰਮੋਟ ਕਰ ਰਹੀ ਹੈ ਉਹ ਗੈਰੀ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਣੀ ਹੈ ਦੇਖੋ ਇਹ ਕਤਲ ਦੀ ਜ਼ਿੰਮੇਵਾਰੀ ਲੈਣਾ ਬੜੀ ਮਾੜੀ ਗੱਲ ਹੈ ਅਸੀਂ ਇੱਕ ਗੱਲ ਬੇਨਤੀ ਕਰਨਾ ਚਾਹੁੰਦੇ ਆ ਜਿਹੜੇ ਵੀ ਦੋਸ਼ੀ ਉਸ ਪਰਿਵਾਰ ਨੂੰ ਜਿਨ੍ਹਾਂ ਨੇ ਉਜਾੜਿਆ ਉਸ ਪਰਿਵਾਰ ਦਾ ਬੱਚਾ ਜਿਨ੍ਹਾਂ ਨੇ ਮਾਰਿਆ ਉਹ ਅੱਜ ਪਰਿਵਾਰ ਤੇ ਕੀ ਬੀਤਦੀ ਜਿਹੜਾ ਮੂੰਹ ਚੁੱਕਦਾ ਅਸੀਂ ਜ਼ਿੰਮੇਵਾਰੀ ਲੈਣੇ ਆ ਮੈਂ ਭਗਵੰਤਬਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਸੀਐਮ ਸਾਹਿਬ ਕਿ ਜਿਹੜੀ ਹਿੰਦੂਆਂ ਦੀ ਪੰਜਾਬ ਦੇ ਵਿੱਚ ਕਤਲੀਆਂ ਹੋ ਰਿਆ ਇਹਦਾ ਜ਼ਿੰਮੇਵਾਰ ਕੌਣ ਹੈ ਕੌਣ ਜ਼ਿੰਮੇਵਾਰ ਹੈ ਇਸ ਕਤਲ ਦਾ ਕੀ ਕਹਿ ਰਿਆ ਸੀ ਕੋਈ ਬਿਆਨ ਤੇ ਉਹਨੇ ਦਿੱਤਾ ਨਹੀਂ ਆਰਐਸਐਸ ਸਿਰਫ ਇੱਕ Hindu ਸੀ ਤਾਂ ਕਤਲ ਹੋਇਆ ਕਿ ਪੰਜਾਬ ਦੇ ਵਿੱਚ Hindu ਦਾ ਹਾਲ ਮਾੜਾ ਹੋ ਹਾਲ ਮਾੜਾ ਕਰਨਾ ਚਾਹੁੰਦੇ ਨੇ Hindu ਦਾ ਇੱਥੋਂ ਪਲਾਨ ਕਰਨਾ ਚਾਹੁੰਦੇ ਨੇ ਕਿ Hindu ਇੱਥੋਂ ਪਲਾਨ ਕਰ ਜੇ ਮਤਲਬ ਜੋ 84 ਦੇ ਵਿੱਚ 84 ਤੋਂ ਬਾਅਦ ਜਿੱਦਾਂ 35000 Hindu ਦਾ ਕਤਲ ਹਮ ਹੋਇਆ ਬੱਸਾਂ ਚ ਲਾ ਲਾ ਮਾਰੇ ਗਏ ਹੁਣ ਤੇ 2018 ਤੋਂ ਬਾਅਦ ਆਪਾਂ ਗਿਣਤੀ ਕਰੀਏ ਤੇ ਕਿੰਨੀ ਗਿਣਤੀ ਹੋਗੀ ਰੋਜ਼ ਕਤਲ ਹੋ ਰਿਹਾ ਰੋਜ਼ ਗੋਲੀਆਂ ਚੱਲਦੀਆਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਕਿ ਜਲਦ ਤੋਂ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣ ਤੇ ਇਹ ਜਿਹੜੇ ਬਾਹਰ ਬੈਠੇ ਆ ਜਿਹੜੇ ਫੰਡਿੰਗ ਇਕੱਠੀ ਕਰ ਰਹੇ ਆ ਫੰਡਿੰਗ ਦੇ ਕੇ ਕਤਲ ਕਰਵਾ ਰਹੇ ਆ ਇਹਨਾਂ ਤੇ ਜਲਦ ਤੋਂ ਜਲਦ ਨੱਥ ਪਾਈ ਜਾਏ ਤੇ ਜਿਹੜੇ ਵੀ ਦੋਸ਼ੀ ਆ ਫੜ ਕੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ ਜੈ ਸ਼੍ਰੀ